ਪਿਛਲੇ ਪਾਸੇ showroom ਆ, showroom ਕਹਿ ਲਓ, ਦੁਕਾਨਾਂ ਕਹਿ ਲਓ, ਜਮਾ ਮੌਕੇ ਦੇ ਉੱਤੇ ਰੋਡ ਦੇ ਉੱਤੇ ਦੁਕਾਨਾਂ ਨੇ। ਇੱਕ ਬੰਦੇ ਨੇ ਇੱਕ ਕੰਮ ਵਾਸਤੇ ਲੈਣੀਆਂ ਤੇ ਚਾਹੇ ਤਿੰਨ ਹਿੱਸਿਆਂ 'ਚ ਵੰਡਣੀਆਂ। ਖਾਸ ਵੱਡੀ ਗੱਲ ਇਹ ਆ ਵੀ ਇਹਦੇ ਨਾਲ ਅਟੈਚ ਬਾਥਰੂਮ ਆ, ਆਏ ਨਹੀਂ ਆਥਣ ਸਵੇਰ ਬੰਦੇ ਨੂੰ ਘਰੇ ਭੱਜਣਾ ਪਊ। ਜਿਹੜੀ ਮੇਨ ਗੱਲ ਆਉਂਦੀ ਆ, ਜੇ ਇਹ ਜੀ ਮੋਗੇ 'ਚ ਦੁਕਾਨ ਲੈ ਕੇ ਕੰਮ ਬੰਦੇ ਨੇ ਉੱਚੇ ਪੱਧਰ ਤੇ ਚਲਾ ਲਿਆ, ਉਹੋ ਜਿਹਾ ਅਜੀਤਵਾਲ 'ਚ ਆਹ ਮੌਕੇ ਤੇ ਲੈ ਕੇ ਚਲਾ ਲਿਆ, ਇੰਨੀ ਗੱਲ ਕਹਿ ਸਕਦਾ। ਦੋ ਸ਼ਟਰ ਰੇਲਵੇ ਰੇਲਵੇ ਰੋਡ ਵਾਲੇ ਪਾਸੇ ਆ ਜਾਂਦੇ ਆ। ਉਹ ਮੇਰੇ ਭਰਾ ਦੁਰਗਾ ਇਲੈਕਟ੍ਰੋਨਿਕਸ ਵਾਲਿਆਂ ਦੀ ਦੁਕਾਨ ਆ ਸਾਹਮਣੇ, ਉਹਨਾਂ ਦੇ ਸਿੱਧਾ ਮੂੰਹ ਨੂੰ ਮੂੰਹ, ਗੇਟ ਨਾਲ ਗੇਟ ਸਾਹਮਣਾ, ਪੁੰਨ ਨਾਲੇ ਫਲੀਆਂ ਵਾਲਾ ਕੰਮ ਆ। ਜਿਹੜਾ ਭਰਾ ਮੌਕੇ ਤੇ ਚੱਕ ਗਿਆ, ਜਦੋਂ ਕੋਈ ਲੰਘਦਾ ਬੰਦਾ ਬੰਦਾ ਕਰਦਾ ਤਾਂ ਦੇਖਦਾ ਹੀ ਆ ਵੀ ਭਾਈ ਕਾਹਦੀ ਦੁਕਾਨ ਆ, ਕਾਹਦਾ showroom ਆ, ਬੰਦਾ ਖੜਦਾ ਹੀ ਆ। ਖਾਸ ਪ੍ਰਬੰਧ ਆ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਲੈ ਵੀ ਆਪਦੇ ਪਿੰਡ ਹੀ ਖੜਾ, ਪਿੰਡ ਅਜੀਤਵਾਲ, ਜ਼ਿਲ੍ਹਾ ਮੋਗਾ, ਲੁਧਿਆਣਾ ਫਿਰੋਜ਼ਪੁਰ ਰੋਡ ਆ। ਪਹਿਲਾਂ ਮੈਨੂੰ ਰੋਡ ਚੱਲਦਾ ਵੀ ਇੱਧਰ ਦਿਖਾ ਦਿਓ। ਦੇਖੋ, ਐਂ ਗੋਲ ਹੀ ਕੈਮਰਾ ਘੁਮਾ ਦਿਓ, ਇੱਕ ਪਾਸੇ ਆਨ ਘੁਮਾ ਦਿਓ। ਰੋਡ ਚੱਲਦਾ, ਚੱਲਦੇ ਰੋਡ ਦਾ ਫਾਇਦਾ ਕੀ ਆ? ਫਾਇਦਾ ਇਹ ਆ, ਆ ਪਿਛਲੇ ਪਾਸੇ ਤੁਹਾਨੂੰ ਦੁਕਾਨਾਂ ਦਿਸ ਰਹੀਆਂ ਮੇਰੇ। ਦੁਕਾਨਾਂ ਕਾਹਦਾ ਯਾਰ, ਵੱਡਾ showroom ਹੀ ਆ। ਗੁਰਮੀਤ ਸਿੰਘ, ਜਾਣੀ ਕਿ ਮੇਰੇ ਚਾਚਾ ਜੀ ਹੁਣ ਕੈਨੇਡਾ ਦੇ ਵਿੱਚ ਬੈਠੇ ਆ। ਗੁਰਮੀਤ ਸਿੰਘ ਧਾਲੀਵਾਲ ਪੂਰਾ ਨਾਂ ਹੈ ਚਾਚਾ ਜੀ ਦਾ। ਪਿਛਲੇ ਪਾਸੇ showroom ਆ, showroom ਕਹਿ ਲਓ, ਦੁਕਾਨਾਂ ਕਹਿ ਲਓ, ਜਮਾ ਮੌਕੇ ਦੇ ਉੱਤੇ ਰੋਡ ਦੇ ਉੱਤੇ ਦੁਕਾਨਾਂ ਨੇ। ਇੱਕ ਬੰਦੇ ਨੇ ਇੱਕ ਕੰਮ ਵਾਸਤੇ ਲੈਣੀਆਂ ਤੇ ਚਾਹੇ ਤਿੰਨ ਹਿੱਸਿਆਂ 'ਚ ਵੰਡਣੀਆਂ। ਖਾਸ ਵੱਡੀ ਗੱਲ ਇਹ ਆ ਵੀ ਇਹਦੇ ਨਾਲ ਅਟੈਚ ਬਾਥਰੂਮ ਆ, ਆਏ ਨਹੀਂ ਆਥਣ ਸਵੇਰ ਬੰਦੇ ਨੂੰ ਘਰੇ ਭੱਜਣਾ ਪਊ। ਜਿਹੜੀ ਮੇਨ ਗੱਲ ਆਉਂਦੀ ਆ, ਜੇ ਇਹ ਜੀ ਮੋਗੇ 'ਚ ਦੁਕਾਨ ਲੈ ਕੇ ਕੰਮ ਬੰਦੇ ਨੇ ਉੱਚੇ ਪੱਧਰ ਤੇ ਚਲਾ ਲਿਆ, ਉਹੋ ਜਿਹਾ ਅਜੀਤਵਾਲ 'ਚ ਆਹ ਮੌਕੇ ਤੇ ਲੈ ਕੇ ਚਲਾ ਲਿਆ, ਇੰਨੀ ਗੱਲ ਕਹਿ ਸਕਦਾ। ਜਮਾ ਮੌਕੇ ਤੇ ਦੁਕਾਨ ਆ। ਨੇੜੇ ਆ ਜਾਓ ਮਾੜਾ, ਨੇੜੇ ਆ ਕੇ ਦਿਖਾ ਦਿੰਦਾ ਤੁਹਾਨੂੰ। ਬਹੁਤ ਖੁੱਲੀ ਡੁੱਲਾ ਕੰਮ ਆ ਯਾਰ, ਬਹੁਤ ਘੈਂਟ ਆ ਯਾਰ। ਮੈਂ ਤੁਹਾਨੂੰ ਦੱਸਿਆ, ਲੈਂਟਰ ਪਿਆ ਹੋਇਆ ਚੰਗਾ, ਲੈਂਟਰ ਸਾਰੇ ਹੀ ਪਾ ਦਿੰਦੇ, ਕੋਈ ਗੱਲ ਨਹੀਂ। ਤਿੰਨ ਸ਼ਟਰ ਆ, ਦੋ ਸ਼ਟਰ ਰੇਲਵੇ ਰੇਲਵੇ ਰੋਡ ਵਾਲੇ ਪਾਸੇ ਆ ਜਾਂਦੇ ਆ। ਉਹ ਮੇਰੇ ਭਰਾ ਦੁਰਗਾ ਇਲੈਕਟ੍ਰੋਨਿਕਸ ਵਾਲਿਆਂ ਦੀ ਦੁਕਾਨ ਆ ਸਾਹਮਣੇ, ਉਹਨਾਂ ਦੇ ਸਿੱਧਾ ਮੂੰਹ ਨੂੰ ਮੂੰਹ, ਗੇਟ ਨਾਲ ਗੇਟ ਸਾਹਮਣਾ, ਪੁੰਨ ਨਾਲੇ ਫਲੀਆਂ ਵਾਲਾ ਕੰਮ ਆ। ਜਿਹੜਾ ਭਰਾ ਮੌਕੇ ਤੇ ਚੱਕ ਗਿਆ, ਸਾਈ ਫੜਾ ਗਿਆ, ਕਿਰਾਏ ਲਈ ਖਾਲੀ ਆ, ਫਾਇਦਾ ਹੀ ਫਾਇਦਾ। ਕਿਉਂ ਆ? ਇੱਥੇ ਚਾਹੇ ਤੁਸੀਂ ਮਾੜਾ ਜਿਹਾ ਮਗਰ ਹੋਇਓ, ਅੰਦਰ ਬਾਜ ਗੂੰਜਦੀ ਹੋਊ, ਮਾੜਾ ਜਿਹਾ ਹੋ ਜਾਓ। ਚਾਹੇ ਕੱਪੜੇ ਦਾ showroom ਪਾ ਲਓ, ਠੀਕ ਆ, ਚਾਹੇ ਕਰਿਆਨੇ ਦੀ ਦੁਕਾਨ ਪੈ ਜੇ, ਚਾਹੇ ਕੋਈ ਹੋਰ ਸਟੋਰ ਪੈ ਜੇ, ਇੱਥੇ ਚੱਲਣਾ ਹੀ ਆ। ਕਿਉਂ ਚੱਲਣਾ? ਜਮਾ ਮੌਕੇ ਦੇ ਉੱਤੇ ਆ। ਜਦੋਂ ਕੋਈ ਲੰਘਦਾ ਬੰਦਾ ਬੰਦਾ ਕਰਦਾ ਤਾਂ ਦੇਖਦਾ ਹੀ ਆ ਵੀ ਭਾਈ ਕਾਹਦੀ ਦੁਕਾਨ ਆ, ਕਾਹਦਾ showroom ਆ, ਬੰਦਾ ਖੜਦਾ ਹੀ ਆ। ਖਾਸ ਪ੍ਰਬੰਧ ਆ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਲੈ ਵੀ ਆਪਦੇ ਪਿੰਡ ਹੀ ਖੜਾ, ਪਿੰਡ ਅਜੀਤਵਾਲ, ਜ਼ਿਲ੍ਹਾ ਮੋਗਾ, ਲੁਧਿਆਣਾ ਫਿਰੋਜ਼ਪੁਰ ਰੋਡ ਆ। ਪਹਿਲਾਂ ਮੈਨੂੰ ਰੋਡ ਚੱਲਦਾ ਵੀ ਇੱਧਰ ਦਿਖਾ ਦਿਓ। ਦੇਖੋ, ਐਂ ਗੋਲ ਹੀ ਕੈਮਰਾ ਘੁਮਾ ਦਿਓ, ਇੱਕ ਪਾਸੇ ਆਨ ਘੁਮਾ ਦਿਓ। ਰੋਡ ਚੱਲਦਾ, ਚੱਲਦੇ ਰੋਡ ਦਾ ਫਾਇਦਾ ਕੀ ਆ? ਫਾਇਦਾ ਇਹ ਆ, ਆ ਪਿਛਲੇ ਪਾਸੇ ਤੁਹਾਨੂੰ ਦੁਕਾਨਾਂ ਦਿਸ ਰਹੀਆਂ ਮੇਰੇ। ਦੁਕਾਨਾਂ ਕਾਹਦਾ ਯਾਰ, ਵੱਡਾ showroom ਹੀ ਆ। ਗੁਰਮੀਤ ਸਿੰਘ, ਜਾਣੀ ਕਿ ਮੇਰੇ ਚਾਚਾ ਜੀ ਹੁਣ ਕੈਨੇਡਾ ਦੇ ਵਿੱਚ ਬੈਠੇ ਆ।
ਗੁਰਮੀਤ ਸਿੰਘ ਧਾਲੀਵਾਲ ਪੂਰਾ ਨਾਂ ਹੈ ਚਾਚਾ ਜੀ ਦਾ। ਪਿਛਲੇ ਪਾਸੇ showroom ਆ, showroom ਕਹਿ ਲਓ, ਦੁਕਾਨਾਂ ਕਹਿ ਲਓ, ਜਮਾ ਮੌਕੇ ਦੇ ਉੱਤੇ ਰੋਡ ਦੇ ਉੱਤੇ ਦੁਕਾਨਾਂ ਨੇ। ਇੱਕ ਬੰਦੇ ਨੇ ਇੱਕ ਕੰਮ ਵਾਸਤੇ ਲੈਣੀਆਂ ਤੇ ਚਾਹੇ ਤਿੰਨ ਹਿੱਸਿਆਂ 'ਚ ਵੰਡਣੀਆਂ। ਖਾਸ ਵੱਡੀ ਗੱਲ ਇਹ ਆ ਵੀ ਇਹਦੇ ਨਾਲ ਅਟੈਚ ਬਾਥਰੂਮ ਆ, ਆਏ ਨਹੀਂ ਆਥਣ ਸਵੇਰ ਬੰਦੇ ਨੂੰ ਘਰੇ ਭੱਜਣਾ ਪਊ। ਜਿਹੜੀ ਮੇਨ ਗੱਲ ਆਉਂਦੀ ਆ, ਜੇ ਇਹ ਜੀ ਮੋਗੇ 'ਚ ਦੁਕਾਨ ਲੈ ਕੇ ਕੰਮ ਬੰਦੇ ਨੇ ਉੱਚੇ ਪੱਧਰ ਤੇ ਚਲਾ ਲਿਆ, ਉਹੋ ਜਿਹਾ ਅਜੀਤਵਾਲ 'ਚ ਆਹ ਮੌਕੇ ਤੇ ਲੈ ਕੇ ਚਲਾ ਲਿਆ, ਇੰਨੀ ਗੱਲ ਕਹਿ ਸਕਦਾ। ਜਮਾ ਮੌਕੇ ਤੇ ਦੁਕਾਨ ਆ। ਨੇੜੇ ਆ ਜਾਓ ਮਾੜਾ, ਨੇੜੇ ਆ ਕੇ ਦਿਖਾ ਦਿੰਦਾ ਤੁਹਾਨੂੰ। ਬਹੁਤ ਖੁੱਲੀ ਡੁੱਲਾ ਕੰਮ ਆ ਯਾਰ, ਬਹੁਤ ਘੈਂਟ ਆ ਯਾਰ। ਮੈਂ ਤੁਹਾਨੂੰ ਦੱਸਿਆ, ਲੈਂਟਰ ਪਿਆ ਹੋਇਆ ਚੰਗਾ, ਲੈਂਟਰ ਸਾਰੇ ਹੀ ਪਾ ਦਿੰਦੇ, ਕੋਈ ਗੱਲ ਨਹੀਂ। ਤਿੰਨ ਸ਼ਟਰ ਆ, ਦੋ ਸ਼ਟਰ ਰੇਲਵੇ ਰੇਲਵੇ ਰੋਡ ਵਾਲੇ ਪਾਸੇ ਆ ਜਾਂਦੇ ਆ। ਉਹ ਮੇਰੇ ਭਰਾ ਦੁਰਗਾ ਇਲੈਕਟ੍ਰੋਨਿਕਸ ਵਾਲਿਆਂ ਦੀ ਦੁਕਾਨ ਆ ਸਾਹਮਣੇ, ਉਹਨਾਂ ਦੇ ਸਿੱਧਾ ਮੂੰਹ ਨੂੰ ਮੂੰਹ, ਗੇਟ ਨਾਲ ਗੇਟ ਸਾਹਮਣਾ, ਪੁੰਨ ਨਾਲੇ ਫਲੀਆਂ ਵਾਲਾ ਕੰਮ ਆ। ਜਿਹੜਾ ਭਰਾ ਮੌਕੇ ਤੇ ਚੱਕ ਗਿਆ, ਸਾਈ ਫੜਾ ਗਿਆ, ਕਿਰਾਏ ਲਈ ਖਾਲੀ ਆ, ਫਾਇਦਾ ਹੀ ਫਾਇਦਾ। ਕਿਉਂ ਆ? ਇੱਥੇ ਚਾਹੇ ਤੁਸੀਂ ਮਾੜਾ ਜਿਹਾ ਮਗਰ ਹੋਇਓ, ਅੰਦਰ ਬਾਜ ਗੂੰਜਦੀ ਹੋਊ, ਮਾੜਾ ਜਿਹਾ ਹੋ ਜਾਓ, ਚਾਹੇ ਕੱਪੜੇ ਦਾ showroom ਪਾ ਲਓ, ਠੀਕ ਆ, ਚਾਹੇ ਕਰਿਆਨੇ ਦੀ ਦੁਕਾਨ ਪੈ ਜੇ, ਚਾਹੇ ਕੋਈ ਹੋਰ ਸਟੋਰ ਪੈ ਜੇ, ਇੱਥੇ ਚੱਲਣਾ ਹੀ ਆ। ਕਿਉਂ ਚੱਲਣਾ? ਜਮਾਂ ਮੌਕੇ ਦੇ ਉੱਤੇ ਆ। ਜਦੋਂ ਕੋਈ ਲੰਘਦਾ ਬੰਦਾ ਬੰਦਾ ਕਰਦਾ ਤਾਂ ਦੇਖਦਾ ਹੀ ਆ ਵੀ ਭਾਈ ਕਾਹਦੀ ਦੁਕਾਨ ਆ, ਕਾਹਦਾ showroom ਆ, ਬੰਦਾ ਖੜਦਾ ਹੀ ਆ। ਖਾਸ ਪ੍ਰਬੰਧ ਆ।
ਪ੍ਰਬੰਧ ਤਾਂ ਯਾਰ ਮਿੱਤਰੋ ਜਿਹੜਾ ਹੈਗਾ ਤਾਂ ਹੈਗਾ ਹੀ ਆ, ਹਨਾ। ਜੋ ਆਮ ਆਪਾਂ ਦੇਖਦੇ ਹਾਂ ਜਾਂ ਆਪਾਂ ਨੂੰ ਮਾੜੀਆਂ ਮੋਟੀਆਂ ਯਾਰ ਕਮੀਆਂ ਦੇਖਣ ਨੂੰ ਮਿਲਦੀਆਂ ਨਾ ਆਮ ਦੁਕਾਨਾਂ 'ਚ, ਜੇ ਆਪਾਂ ਕਿਰਾਏ 'ਤੇ ਦੁਕਾਨ ਲੈਂਦੇ ਹਾਂ, ਆਪਾਂ ਨੂੰ ਵਾਸ਼ਰੂਮ ਦਾ ਔਖਾ ਹੋ ਜਾਂਦਾ, ਬਾਥਰੂਮ ਦਾ ਔਖਾ ਹੋ ਜਾਂਦਾ। ਇੱਥੇ ਫੁੱਲ ਪ੍ਰਬੰਧ ਆ ਯਾਰ, ਠੀਕ ਆ ਨਾ। ਜ਼ਿਆਦਾ ਜਿਹੜਾ ਮੈਂ ਕਹਿੰਦਾ ਵੀਡੀਓ ਸ਼ੇਅਰ ਨੂੰ ਮੈਂ ਤਾਂ ਕਹਿੰਦਾ, ਜ਼ਿਆਦਾ ਆਪਣੇ ਜਿਹੜੇ ਜ਼ਿਲ੍ਹੇ ਦੇ ਬੰਦੇ ਆ ਨਾ, ਮੋਗੇ ਜ਼ਿਲ੍ਹੇ ਦੇ ਬੰਦੇ ਆ, ਉਹ ਜ਼ਿਆਦਾ ਧਿਆਨ 'ਚ ਰੱਖ ਕੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਵੀ ਭਰਾ ਦਾ ਫਾਇਦਾ ਹੋ ਸਕਦਾ। ਨੰਬਰ ਚੱਲ ਰਿਹਾ, ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਪੁੱਛ ਸਕਦੇ ਹੋ, ਕੋਈ ਕਮੀ ਨਹੀਂ। ਵੱਡੀ ਗੱਲ ਇਹ ਹੈ ਇੱਕ ਮੌਕੇ 'ਤੇ ਆ, ਦੂਜੀ ਗੱਲ ਇਹ ਆ ਪ੍ਰਬੰਧ ਅਤੇ ਸਹੂਲਤਾਂ ਸਾਰੀਆਂ ਹੀ ਆ। ਆ ਅੰਦਰੋਂ ਸੀਨ ਦੇਖ ਲਓ, ਲੈ ਤਿੰਨ ਸ਼ਟਰ ਨੇ, ਜਮਾਂ ਮੌਕੇ ਦੇ ਉੱਤੇ ਆ। ਉਹੀ ਗੱਲ, ਜਿਹੜੇ ਭਰਾ ਨੇ ਨੰਬਰ ਲਾਤਾ ਫਾਇਦਾ ਹੀ ਆ।